ਫਿਰੋਜ਼ਪੁਰ ਵਿੱਚ ਹੜ੍ਹ ਵਿੱਚ ਫਸੇ ਲੋਕਾਂ ਨੂੰ ਰੈਸਕਿਊ ਦੌਰਾਨ ਵਾਪਰਿਆ ਹਾਦਸਾ। ਰੈਸਕਿਊ ਦੌਰਾਨ ਸੈਨਾ ਦੀ ਪਲਟੀ ਕਿਸ਼ਤੀ, ਕਿਸ਼ਤੀ ਵਿੱਚ ਸਵਾਰ ਸਨ ਕਰੀਬ ਦਸ ਲੋਕ, ਬੱਚੇ ਅਤੇ ਮਹਿਲਾਵਾਂ ਵੀ ਸਨ। ਕਿਸ਼ਤੀ ਵਿੱਚ ਸਵਾਰ ਲੋਕਾਂ ਦੇ ਜ਼ਿਆਦਾ ਬੈਠਣ ਨਾਲ ਬੈਲੈਂਸ ਵਿਗੜ ਗਿਆ, ਪਾਣੀ ਵਿੱਚ ਕਿਸ਼ਤੀ ਜਾ ਪਲਟੀ। ਪਿੱਛੇ ਬੈਕਅਪ ਲਈ ਖੜੇ ਸੈਨਾ ਦੇ ਜਵਾਨਾਂ ਨੇ ਭੱਜ ਕੇ ਸਾਰਿਆਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਕਿਸ਼ਤੀ ਵਿੱਚ ਪਿਆ ਕੁਝ ਸਮਾਨ ਰੁੜ ਗਿਆ। ਸੈਨਾ ਨੂੰ ਸ਼ੱਕ ਹੈ ਕਿ ਕੋਈ ਬੱਚਾ ਪਾਣੀ ਵਿੱਚ ਰੁੜਿਆ ਹੈ। ਸੈਨਾ ਦੇ ਜਵਾਨਾਂ ਨੇ ਤੈਰ ਕੇ ਸਮਾਨ ਵੀ ਬਾਹਰ ਕੱਢ ਲਿਆ ਗਿਆ ਅਤੇ ਬਚਾਈ ਕਿਸ਼ਤੀ ਸਵਾਰ ਦੀ ਜਾਨ। ਲੋਕਾਂ ਨੇ ਸੈਨਾ ਦਾ ਕੀਤਾ ਧੰਨਵਾਦ। ਫਿਰੋਜ਼ਪੁਰ ਵਿੱਚ ਹੜ੍ਹ ਆਉਣ ਕਾਰਨ ਭਾਰਤੀ ਸੈਨਾ ਨੂੰ ਵੀ ਰੈਸਕਿਊ ਲਈ ਲਗਾਇਆ ਗਿਆ ਹੈ। ਪਿੰਡ ਕਿਲਚਾ ਦੇ ਝੁੱਗੇ ਲਾਲ ਸਿੰਘ ਵਾਲਾ ਵਿਖੇ ਸੈਨਾ ਵੱਲੋਂ ਰੈਸਕਿਊ ਕਰਕੇ ਲੋਕਾਂ ਨੂੰ ਘਰੋਂ ਘਰਾਂ ਤੋਂ ਬਾਹਰ ਲਿਆਂਦਾ ਜਾ ਰਿਹਾ ਸੀ। ਇਸ ਦੌਰਾਨ ਕਿਸ਼ਤੀ ਵਿੱਚ ਜ਼ਿਆਦਾ ਲੋਕ ਬੈਠੇ ਹੋਣ ਕਾਰਨ ਕਿਸ਼ਤੀ ਫਸ ਗਈ ਅਤੇ ਉਸ ਦਾ ਬੈਲੈਂਸ ਵਿਗੜ ਗਿਆ। ਬੈਲੈਂਸ ਵਿਗੜਨ ਕਾਰਨ ਕਿਸ਼ਤੀ ਪਾਣੀ ਵਿੱਚ ਜਾ ਪਲਟ ਗਈ। ਹਾਦਸੇ ਨੂੰ ਹੁੰਦਾ ਦੇਖ ਕੇ ਬੈਕਅਪ ਤੇ ਖੜੇ ਸੈਨਾ ਦੇ ਜਵਾਨਾਂ ਨੇ ਭੱਜ ਕੇ ਲੋਕਾਂ ਦੀ ਬਚਾਈ ਜਾਨ, ਉਹਨਾਂ ਨੂੰ ਪਾਣੀ ਵਿੱਚੋਂ ਸੁਰੱਖਿਅਤ ਬਾਹਰ ਕੱਢਿਆ। ਇਸ ਦੌਰਾਨ ਕੁਝ ਸਮਾਨ ਵੀ ਪਾਣੀ ਵਿੱਚ ਰੁੜ ਗਿਆ। ਸੈਨਾ ਦੇ ਜਵਾਨਾਂ ਨੂੰ ਲੱਗਿਆ ਕਿ ਸ਼ਾਇਦ ਕੁਝ ਬੱਚੇ ਪਾਣੀ ਵਿੱਚ ਰੁੜ ਗਏ ਹਨ। ਸੈਨਾ ਦੇ ਜਵਾਨਾਂ ਨੇ ਆਪਣੀ ਜਾਨ ਦੀ ਨਾ ਪਰਵਾਹ ਕਰਦੇ ਹੋਏ ਪਾਣੀ ਵਿੱਚ ਛਲਾਂਗਾਂ ਮਾਰ ਕੇ ਤੈਰ ਕੇ ਕਾਫੀ ਦੂਰ ਤੱਕ ਗਏ ਅਤੇ ਸਮਾਨ ਵੀ ਵਾਪਸ ਕੱਢਿਆ ਗਿਆ। ਇਸ ਇਸ ਨਿਸ਼ਚਿਤ ਕੀਤਾ ਕਿ ਜਿੰਨੇ ਲੋਕ ਉਸ ਕਿਸ਼ਤੀ ਵਿੱਚ ਸਵਾਰ ਸਨ, ਉਹ ਸਾਰੇ ਸੁਰੱਖਿਅਤ ਹਨ। ਗਨੀਮਤ ਰਹੀ ਕਿ ਕੋਈ ਵੱਡਾ ਹਾਦਸਾ ਨਹੀਂ ਵਾਪਰਿਆ ਅਤੇ ਸੈਨਾ ਦੇ ਜਵਾਨਾਂ ਨੇ ਮੁਸਤੈਦੀ ਨਾਲ ਵੱਡਾ ਹਾਦਸਾ ਹੋਣ ਤੋਂ ਟਲ ਗਿਆ। ਜੋ ਕਿ ਲੋਕ ਉਸ ਕਿਸ਼ਤੀ ਵਿੱਚ ਸਵਾਰ ਸਨ, ਉਹਨਾਂ ਨੇ ਬਾਹਰ ਆ ਕੇ ਸੈਨਾ ਦਾ ਧੰਨਵਾਦ ਕੀਤਾ ਅਤੇ ਕਿਹਾ ਉਹ ਕਈ ਦਿਨ ਤੋਂ ਅੰਦਰ ਫਸੇ ਹੋਏ ਸਨ ਤੇ ਸੈਨਾ ਵੱਲੋਂ ਉਹਨਾਂ ਨੂੰ ਰੈਸਕਿਊ ਕਰਕੇ ਬਾਹਰ ਕੱਢਿਆ ਗਿਆ। ਕਿਸ਼ਤੀ ਵਿੱਚ ਕੁਝ ਲੋਕ ਜ਼ਿਆਦਾ ਸਵਾਰ ਹੋਣ ਕਾਰਨ ਕਿਸ਼ਤੀ ਪਲਟ ਗਈ ਅਤੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਕੀ ਨਾਮ ਕੀ ਤੁਹਾਡਾ?
ਸਰਵਣ ਸਿੰਘ ਜੀ।
ਸਰਵਣ, ਇਹ ਜਿਹੜਾ ਆਰਮੀ ਕੱਢ ਰਹੀ ਹੈ ਤੁਹਾਨੂੰ ਰੈਸਕਿਊ ਕਰ?
ਹਾਂਜੀ ਹਾਂਜੀ, ਆਰਮੀ।
ਹੈ?
ਆਰਮੀ ਕੱਢ।
ਕਿਸ ਤਰ੍ਹਾਂ ਇਹ ਬੋਟ ਪਲਟ ਗਈ, ਕੀ ਕਾਰਨ ਹੋਇਆ?
ਸਾਰੇ ਬੋਟ 'ਚ ਨਾ ਮੰਨ ਲਓ ਇੱਕ ਦੋ ਜ਼ਿਆਦਾ ਬੈਠ ਗਏ ਆ, ਕੋਈ ਸ- ਸੇਵਾਦਾਰ ਵੀ ਹੈਗੇ ਸੀ ਤੇ ਉਸ ਆ ਬੱਚਿਆਂ ਨੂੰ ਲਿਆਣਾ ਸੀ ਤੇ ਉਹ ਬੋਟ ਥੋੜੀ ਅੱਗੋਂ ਪਾਣੀ ਜ਼ਿਆਦਾ ਪੈ- ਪਲਟ ਗਈ।
ਹਾਂ ਹਾਂ ਬਚਾਅ ਹੋ ਗਿਆ?
ਬਚਾਅ ਹੋ ਗਿਆ ਜੀ, ਕੋਈ ਕਿਸੇ ਗੱਲ ਦੀ।
ਬੱਚੇ ਵੀ ਨਾਲ ਸੀਗੇ?
ਬੱਚੇ ਨਾਲ ਸੀ।
ਦੋ ਸੀ, ਕਿੰਨੇ?
ਹਾਂਜੀ।
ਦੋ ਸੀ, ਕਿੰਨੇ ਸੀ ਬੱਚੇ?
ਦੋ ਬੱਚੇ ਨਾਲ ਸੀ।
ਹੈਂ?
ਦੋ ਬੱਚੇ ਸੀ ਨਾਲ।
ਅੱਛਾ, ਹੁਣ ਬਚਾਅ ਹੋ ਗਿਆ?
ਬਚਾਅ ਹੋ ਗਿਆ ਜੀ।
ਆਰਮੀ ਦੇ ਕੀ ਕਹਿਣਾ ਚਾਹੋਗੇ?
ਆਰਮੀ ਬਹੁਤ ਵਧੀਆ ਕਰ ਰਹੀ ਜੀ, ਸਾਰਿਆਂ ਨੂੰ ਰੈਸਕਿਊ ਕਰ ਲਈ ਜੀ। ਕੱਲ ਦਾ ਦਿਨ ਲੱਗੇ ਹੋਏ ਜੀ।
ਤੇ ਕਿੰਨੇ ਕੁ ਲੋਕ ਫਸੇ ਨੇ?
ਬਸ ਬਸ ਆ ਰਹੇ ਸਾਰੇ ਜੀ।
ਸਾਰੇ ਆ ਰਹੇ ਨੇ?
ਹਾਂਜੀ ਹਾਂਜੀ, ਬਸ ਹਾਂਜੀ ਹਾਂਜੀ, ਇੱਕ ਇੱਕ ਜੀ ਰਹਿ ਗਿਆ ਜੀ ਹੁਣ ਤਾਂ ਬਸ, ਬਾਕੀ ਸਾਰੇ ਕਰ ਲਏ।
ਜੋ ਲੀਨਾ ਰਾਣੀ, ਕਿੱਥੇ ਰਹਿੰਦੇ ਹੋ ਤੁਸੀਂ?
ਰਾਣੀ। ਇੱਥੇ ਅੱਗੇ ਗਣੇਸ਼ ਵਾਲੇ ਚੁੱਕੇ, ਹਾਂਜੀ।
ਕਿੰਨੇ ਤੁਹਾਨੂੰ ਕੱਢਿਆ, ਕੌਣ ਸੀ, ਕਿੱਥੇ?
ਇਹ ਆਰਮੀ ਵਾਲੇ।
ਫਸੇ ਸੀ ਤੁਸੀਂ ਅੰਦਰ?
ਹਾਂਜੀ, ਫਸੇ ਹੋਏ ਸੀ, ਕੱਢਿਆ ਸੀ ਤਾਂ ਹੁਣ ਬੇੜਾ ਡੁੱਬ ਗਿਆ।
ਕਿਸ ਤਰ੍ਹਾਂ ਫਸੇ ਸੀ?
ਇਸ ਤਰ੍ਹਾਂ ਪਾਣੀ ਕਰਕੇ ਵੀ ਕਹਿੰਦੇ ਸੀ ਨਹੀਂ ਜਾਣਾ, ਵੀ ਖਰੇ ਨਾ ਆਵੇਗਾ, ਵੱਧ ਗਿਆ ਹੈ ਪਾਣੀ ਯਕਦਮ ਹੀ।
ਹਾਂ ਪਾਣੀ ਵੱਧ ਗਿਆ?
ਹਾਂ।
ਹੁਣ ਕੌਣ ਕੱਢਣ ਜਾ ਰਿਹਾ ਹੈ ਤੁਹਾਨੂੰ?
ਸਾਨੂੰ ਆਰਮੀ ਵਾਲਿਆਂ ਲਿਆਂਦਾ ਕੱਢ ਕੇ।
ਤੇ ਕੀ ਹੋ ਗਿਆ?
ਬੇੜਾ ਹੀ ਡੁੱਬ ਗਿਆ ਸੀ ਪਾਣੀ ਪੈਣ ਕਰਕੇ।
ਬੱਚੇ ਵੀ ਨਾਲ ਸੀ?
ਬੱਚੇ ਵੀ ਸੀ ਨਾਲ, ਇੱਕ ਆਏਗਾ, ਉਹ ਅੰਦਰ ਬੈਠੇ ਨੇ ਬੱਚੇ ਛੋਟੇ ਛੋਟੇ।
ਕਿਸ ਤਰ੍ਹਾਂ ਜਾਨ ਬਚਾਈ ਫਿਰ ਉਹਨਾਂ ਨੇ?
ਐਵੇਂ ਫੜ ਕੇ ਲਿਆਂਦੇ ਨੇ ਬੱਚੇ, ਨਾ ਚੁੱਕ ਲਿਆ ਸੀ।
ਪੁਲਿਸ ਆਰਮੀ ਨੇ?
ਹਾਂ।
ਬਹੁਤ ਤੁਹਾਡਾ ਸਹਿਯੋਗ?
ਹਾਂ, ਬਹੁਤ, ਸਭ ਕੁਝ ਪ੍ਰੂਫ ਜੋ ਵੀ ਹੈਗਾ ਸੀ ਸਾਡੇ ਕੋਲ ਸਮਾਨ ਸਭ ਕੁਝ ਭੇਜ ਗਏ।
ਰੁੜ ਗਏ?
ਹਾਂਜੀ।
ਹਾਂ, ਹੋਰ ਸਮਾਨ ਉੱਪਰ ਲੈ ਕੇ ਬੈਠੇ ਹੋ ਤੁਸੀਂ ਸਾਰਾ, ਕਿਸ ਤਰ੍ਹਾਂ?
ਹਾਂਜੀ।
ਸਾਰਾ ਉੱਪਰ ਬੈਠੇ, ਸਾਰਾ ਖਰਾਬ ਹੋ ਚੁੱਕਿਆ ਸਮਾਨ?
ਹਾਂਜੀ।
ਸਰਕਾਰ ਵੱਲੋਂ ਕੋਈ ਨਹੀਂ ਆਇਆ ਮੈਂ ਨੁਮਾਇੰਦਾ ਕੱਢਣ ਵਾਸਤੇ ਕੋਈ ਸਰਕਾਰ ਦਾ ਕੋਈ ਕਿਸੇ ਤਰ੍ਹਾਂ?
ਅਜੇ ਤੱਕ ਤਾਂ ਕੋਈ ਨਹੀਂ। ਹਾਂ, ਉਹ ਨਹੀਂ ਆਏ ਸੀ ਤੇ ਬਸ।
ਮੇਰਾ ਨਾਮ ਰਜਿੰਦਰ ਕੌਰ ਹੈ ਜੀ।
ਰਜਿੰਦਰ ਕੌਰ, ਕਿੱਥੇ ਰਹਿੰਦੇ ਤੁਸੀਂ?
ਅਸੀਂ ਰਹਿੰਦੇ ਜੀ ਇੱਥੇ ਹੀ ਲਾਲ ਗਣੇਸ਼ ਚੁੱਗੇ, ਹਾਂਜੀ।
ਕਿਸ ਤਰ੍ਹਾਂ ਦੀ ਸਥਿਤੀ ਬਣੀ ਹੈ?
ਇੱਥੇ ਹਾਲਾਤ ਵੀਰੇ ਬਹੁਤ ਜ਼ਿਆਦਾ ਪਾਣੀ ਆ ਚੁੱਕਾ ਹੈ। ਸਾਡੀ ਕੋਈ ਸਾਰ ਸੰਭਾਲ ਨਹੀਂ ਲਈ ਗਈ। ਸਾਡੇ ਘਰਾਂ 'ਚ ਪਾਣੀ ਵੜ ਚੁੱਕਿਆ। ਸਾਡੇ ਬੱਚੇ ਇਸ ਟਾਈਮ ਵਾਂਢੇ ਛੱਡੇ ਹੋਏ ਆ, ਵਿਛੜੇ ਹੋਏ ਆ ਸਾਡੇ ਤੋਂ ਦੋ ਤਿੰਨ ਤਿੰਨ ਬੇਘਰ ਅਸੀਂ ਹੋ ਚੁੱਕੇ ਆ। ਇਸ ਟਾਈਮ ਅਸੀਂ ਗੁਰਦੁਆਰੇ ਕਲਗੀਧਰ ਗੁਰਦੁਆਰੇ ਨਾਲ ਲੱਗਦੇ ਚ ਅਸੀਂ ਬੈਠੇ ਆ।
ਹਾਂ
ਸਾਨੂੰ ਕੋਈ ਸਹੂਲਤ, ਕੋਈ ਇੱਥੇ ਰਾਸ਼ਨ ਨਹੀਂ ਪਹੁੰਚ ਰਿਹਾ, ਕੋਈ ਮੱਝਾਂ ਦਾ ਚਾਰਾ ਨਹੀਂ ਪਹੁੰਚ ਰਿਹਾ ਵੀਰੇ, ਤੇ ਸਾਨੂੰ ਕੋਈ ਨਾ ਕੋਈ ਸਾਨੂੰ ਸਰਕਾਰ ਵੱਲੋਂ ਸਹੂਲਤ ਦਿੱਤੀ ਜਾਵੇ ਤੇ ਮਿਹਰਬਾਨੀ ਹੋਵੇਗੀ।
ਹੁਣ ਬੱਚੇ ਤੁਹਾਡੇ ਜਿਹੜੇ?
ਬੱਚੇ ਵੀਰੇ ਇਸ ਟਾਈਮ ਵਾਂਢੇ ਭੇਜੇ ਹੋਏ ਆ, ਛੋਟੇ ਛੋਟੇ ਬੱਚੇ ਆ ਵੀਰੇ।
ਘਰ ਡੁੱਬ ਚੁੱਕੇ?
ਘਰ ਡੁੱਬ ਚੁੱਕਿਆ, ਘਰ ਦੀ ਹਾਲਾਤ ਬਹੁਤ ਮਾੜੀ ਹੈ ਵੀਰੇ। ਬੀਆਂ ਪਾਣ ਬੈਠ ਚੁੱਕੀਆਂ ਵਿੱਚ ਕਮਰਿਆਂ ਦੀਆਂ। ਇਸ ਟਾਈਮ ਸਾਨੂੰ ਕੋਈ ਹਾਲਾਤ ਆਪਦੇ ਚੰਗੇ ਨਹੀਂ।
ਹੜ੍ਹ ਆਇਆ ਸੀ ਪਿਛਲੀ ਵਾਰੀ, ਸਰਕਾਰ ਨੇ ਕੀ ਕੀਤਾ ਹੈ?
ਕੁਛ ਵੀ ਨਹੀਂ ਕੀਤਾ ਵੀਰ ਜੀ, ਕੁਛ ਵੀ ਨਹੀਂ। ਸਾਨੂੰ ਕੋਈ ਸਹੂਲਤ ਨਹੀਂ ਦਿੱਤੀ, ਕੁਛ ਵੀ ਨਹੀਂ ਮਿਲਿਆ।
ਨਹੀਂ ਦਿੱਤੀ ਕਿਸੇ?
ਕੋਈ ਵੀ ਕਿਸੇ ਤਰ੍ਹਾਂ ਦੀ ਨਹੀਂ ਸਾਨੂੰ ਸਹੂਲਤ ਦਿੱਤੀ ਗਈ, ਕੁਛ ਵੀ ਨਹੀਂ ਮਿਲਿਆ।
ਫੋਟੋਆਂ ਖਿਚਾਉਣ ਵਾਲੇ ਨੇ ਸਰ?
ਫੋਟੋ ਖਿਚਾਉਣ ਵਾਲੇ ਨੇ ਇੱਥੇ ਮੇਲਾ ਵੇਖ ਕੇ ਤੇ ਕਰਕੇ ਚਲੇ ਜਾਂਦੇ ਆ ਵੀਰੇ। ਕੁਛ ਵੀ ਨਹੀਂ ਸਾਨੂੰ ਮਿਲ ਰਿਹਾ ਇਸ ਟਾਈਮ।
ਕੁਛ ਨਹੀਂ ਮਿਲ
ਕੁਛ ਨਹੀਂ ਮਿਲ ਰਿਹਾ। ਜੋ ਵੀ ਰਾਸ਼ਨ ਆਉਂਦਾ ਪਿਆ ਅੱਗੇ ਕਾਲੂ ਵਾਲੇ ਚੁੱਗਿਆ ਚਲਿਆ ਜਾਂਦਾ, ਜੋ ਵੀ ਰਾਸ਼ਨ ਆਉਂਦਾ ਕਾਲੂ ਵਾਲੇ ਚੁੱਗੇ ਚਲੇ ਜਾਂਦਾ। ਇੱਥੇ ਅਸੀਂ ਬੰਨ ਤੇ ਬੈਠੇ ਧੱਕੇ ਖਾਂਦੇ, ਸਾਨੂੰ ਕੁਛ ਵੀ ਨਹੀਂ ਮਿਲ ਰਿਹਾ ਵੀਰੇ। ਹਾਂਜੀ।